ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਸਦਾ ਹੀ ਜੈ ਜੈਕਾਰ ਹੈ, ਸਦਾ ਹੀ ਜੈ ਜੈਕਾਰ ਹੈ। ਸਰਬੱਤ ਦਾ ਭਲਾ ਕਰੋ ਬਾਬਾ ਜੀ, ਮਿਹਰ ਕਰੋ, ਕਿਰਪਾ ਕਰੋ ਬਾਬਾ ਜੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ ਬਾਬਾ ਜੀ, ਔਖੀ ਘੜੀ ਨਾ ਦੇਖਣ ਦੀ ਕਰੋ ਕਿਰਪਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਆਪਣੀ ਕਿਰਪਾ ਕਰੋ, ਮਿਹਰ ਕਰੋ ਬੱਚਿਆਂ ਦੇ ਬਾਬਾ ਜੀ, ਕਰੋ ਕਿਰਪਾ।
ਸੰਤਾਂ ਕੇ ਕਾਰ ਆਪ ਖਲੋਇਆ, ਸੰਤਾਂ ਕੇ ਕਾਰਜ ਆਪ ਖਲੋਇਆ।
ਹਰ ਕੰਮ ਕਰਾਂ ਵਣ ਆਇਆ ਰਾਮ, ਧਰਤ ਸੁਹਾਵੀ ਕਾਲ ਸੁਹਾਵਾ, ਵਿੱਚ ਅੰਮ੍ਰਿਤ ਛਾਇਆ ਰਾਮ।
ਕਾਮ ਕਰਾ ਅੰਮ੍ਰਿਤ ਜਲ ਛਾਇਆ ਪੂ ਸਹਜ ਕਰਾ ਐ ਸਕਲ ਮਨੋਰਥ ਓ ਜੈ ਜੈ ਓ ਜਗ ਲਾਤੇ ਸਕ
ਆਇਆ ਰਸ ਪੂਰੇ ਲਵ ਸੂਰੇ, ਪੁਰਖ ਅਚੁਤ ਅਬਿਨਾਸੀ।
ਏ ਪੂਰਨ ਪੁਰ ਸਤੈ ਬਨਾਸੀ।
ਆਏ ਆਪਣਾ ਬਿਰਦ ਰਖਿਆ ਪਰਮੇਸ਼ਰ ਨਾਨਕ, ਪੂਰਨ ਪੁਰਖ ਅਚੁਤ ਅਬਿਨਾਸੀ। ਈ ਗਾਇਆ
ਬੜਾ ਬਿਰਦ ਰਖਿਆ ਪਰਮੇਸ਼
ਸਰ ਨਾਨਕ ਨਾਮ ਤੇ ਪੂਰਨ ਪੁਰਖ ਅਚੁਤ ਅਬਿਨਾਸੀ।
ਰਨ ਪੁਰਖ ਜਤੈ ਬਨਾਸੀ ਜਸ ਵੇਦ ਪੁਰਾਨ।
ਪੁਰਾਣੀ ਗਾਇਆ
ਓਏ ਬੜਾ ਬਿਰਦ ਰਖ ਪਰਮੇਸ਼ ਨਾਨਕ
ਪਰਮੇਸ਼ਰ ਨਾਨਕ ਨਾਮ ਤੇ
ਜੀ ਪੂਰਨ ਪੁਰਖ ਜਤੈ ਆਪਣਾ ਜਸ ਵੇਦ ਪੁਰਾਨ।
ਪੁਰਖ ਅਬਿਨਾਸੀ।
ਐ ਆਪਣਾ ਮੇਰਾ ਯਾ ਪਰਮੇਸ਼ ਨਾਨਕ ਜੀ ਪੂਰਨ ਪੁਰਖ ਜਤੈ ਆਪਣਾ ਜਸ ਵੇਦ ਪੁਰਾਨ।
ਪਰਮੇਸ਼ਰ ਪੂਰਨ ਪੁਰਖ ਅਚੁਤ ਅਬਿਨਾਸੀ।
ਆਪਣਾ ਬਿਰਦ ਰਖ
ਯਾ ਪਰਮੇਸ਼ਰ ਨਾਮ ਧਿਆਇਆ।
ਨਾਨਕ ਪੂਰਨ ਪੁਰ ਜਤ ਅਬਿਨਾਸੀ ਜਤ ਆਇਆ ਬੜਾ ਬਿਰਦ ਪਰਮੇਸ਼ਰ
ਨਾਨਕ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾਡੇ ਖੇਤ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ ਅਬ ਜੂਜਨ ਕੋ ਦਾਓ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ
ਆਸ, ਹੋ ਸਪਨਾ ਕੀ ਰੇਣਕਾ ਆਓ ਹਮਾਰੇ ਪਾਸ।
ਤੋ ਜਿਉ ਤੁਮ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਹਿਤ ਮਾਰਗ ਪੈ
ਪੈ ਤਰੀਜੇ, ਸਿਰ ਦੀਜੇ
ਕਾਨ ਨਾ ਕੀਜੇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ।
ਥਾਨ ਸਾਵੇਲਾ ਜਿਤ ਦਰਸ਼ਨ ਕਰਨਾ, ਥਾਨ ਸਾਵੇਲਾ ਜਿਤ ਦਰਸ਼ਨ ਕਰਨਾ।
ਓ ਬਲਿਹਾਰੀ ਸਤਿਗੁਰ ਚਰਨ, ਓ ਬਲਿਹਾਰੀ ਸਤਿਗੁਰ ਚਰਨ।
ਜੀ ਕਾ ਦਾਤ ਪ੍ਰੀਤਮ ਪ੍ਰਭ ਮੇਰੇ,
ਮਨ ਜੀਵੇ ਪ੍ਰਭ ਨਾਮ ਚ ਤੇਰੇ।
ਬੰਦ ਤੁਮਾਰਾ ਅੰਮ੍ਰਿਤ ਬਾਣੀ,
ਅਸੀਤਲ ਪੁਰ ਕਰੇ ਸਤੁ।
ਸਤ ਹੁਕਮ ਤੁਮਾਰਾ ਤਖਤ ਨਿਵਾਸੀ।
ਰੱਬ ਆਪਣਾ।
ਤੁਮ ਮਿਹਰਬਾਨ ਦਾਸ ਹਮ ਦੀਨਾ,
ਨਾਨਕ ਸਾਹਿਬ ਭਰਪੂਰ।
ਤੇਗ ਬਹਾਦਰ ਸਿਮਰਿਏ।
ਤੇਗ ਬਹਾਦਰ
ਕਰ ਨਾਨਕ ਆਵੇ ਧਾਇ,
ਕਰ ਨਾਨਕ ਆਵੇ ਧਾਇ।
ਸਭ ਥਾਈ ਹੋਏ ਸਹਾਇ,
ਸਭ ਥਾਈ ਹੋਏ ਸਹਾਇ।
ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਨਾਮ ਹੋ ਸਾਧੂ ਰੇ ਹੋ,
ਸਾਧੂ ਰੇ ਹੋ।
ਰਹਿਓ ਗੁਰ
ਗੋਬਿੰਦ,
ਰਹਿਓ ਗੁਰ ਗੋਬਿੰਦ।
ਹਰੇ ਗੁਰ ਗੋਬਿੰਦ ਰੇ ਓ ਗੁਰ
ਕਹੋ ਨਾਨਕ ਜਗਤ ਮੈਂ,
ਕੋ ਨਾਨਕ ਜਗਤ ਮੈਂ
ਕਿਨ ਜਪਿਓ
ਗੁਰ ਮੰਤ,
ਕਿਨ ਜਪਿਓ ਗੁਰ ਮੰਤਰ।
ਗੁਰ ਮੰਤ ਨ ਜਪਿਓ ਗੁਰ ਮੰਤ, ਜਪਿਓ ਗੁਰ
ਰਾਮ ਨਾਮ ਔਰ ਮੈਂ ਗਹੋ,
ਰਾਮ ਮੈਂ ਕਹੋ।
ਜਾ ਕੇ ਸਮ ਨਹੀਂ ਕੋਏ, ਜਾ ਕੇ ਸਮ ਨਹੀਂ ਕੋਏ।
ਇਹ ਜਾ ਕੇ ਸਮਨ ਕੋਏ, ਜਾ ਕੇ ਸਮਨ
ਜੇ ਸਿਮਰਤ ਸੰਕਟ ਮਿਟੇ,
ਜੈ ਸਿਮਰਤ ਸੰਕਟ
ਦਰਸ਼ ਤੁਹਾਰਾ ਹੋਏ, ਦਰਸ਼ ਤੁਹਾਰਾ
ਇਹ ਦਰਸ਼ ਤੁਹਾਰੋ ਹੋਏ, ਦਰਸ਼
ਹੋਏ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇ।
ਹੋਵੇ ਸਿਫਤ ਖਸਮ ਦੀ ਨੂਰ ਅਰਸ਼ੋ ਕੁਰਸੋ, ਤੁਧ ਡਿਠੇ ਸੱਚੇ ਪਾਤ, ਤੁਧ ਡਿਠੇ ਸੱਚੇ ਪਾਤ।
ਤੁਧ ਡਿਠੇ ਸੱਚੇ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ।
ਮਲ ਜਨਮ ਦਰਸ਼ਨ ਦੇਖ ਜੀਵਾ ਗੁਰ ਦਰਸ਼ਨ ਦੇਖ
ਅਰਚਨ ਦੇ ਵਾਂ ਗੁਰ ਤੇ, ਦਰਸ਼ਨ ਦੇ ਖਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ, ਏ ਬਨੰਤੀ ਸੁਣ ਪ ਮੇਰੇ, ਬਨੰਤੀ ਸੁਣ ਪ ਮੇਰੇ।
ਏ ਬੇਨਤੀ ਸੁਣ ਮੈਂ, ਏ ਬੇਨਤੀ
ਉਹ ਨਾਮ ਕਰ ਆਪਣੇ ਚਿਹਰੇ,
ਏ ਆਪਣੀ ਸ਼ਰਨ ਰਾਖ ਪ੍ਰਭ, ਆਪਣੀ ਸ਼ਰਨ ਰਾਖ ਪ੍ਰਭ।
ਤੇ ਆਪਣੀ ਸ਼ਰਨ ਦਾਤੇ। ਸੁਣ ਬਿਨੋ ਪ੍ਰਭ ਮੀਤਾ, ਸੁਨੋ ਬਿਨੋ ਪ੍ਰਭ ਮੇਰੇ ਮੀਤਾ।
ਬਿਨਾ ਮੇਰਾ ਮੀਤਾ, ਬਿਨਾ ਪ੍ਰਭ ਤੇਰੇ ਮੀਤ।
ਕਮਾਲ ਵਸੇ ਮੇਰੇ ਚੀਤਾ, ਨਾਨਕ ਏਕ ਅਰਦਾਸ, ਨਾਨਕ ਏਕ ਕਰੇ ਅਰਦਾਸ।
ਓ ਨਾਨਕ
ਸਰਨਾਈ ਪੂਰਨ ਗੁਣ ਤਾ।
ਠੀਕ ਕਰ ਭੋਲ ਤਲੀਸ ਸਾਰ, ਪ੍ਰਭਪੁਰ ਕੀਆ।
ਧਿਆਨ। ਓ ਤੇਗ ਬਹਾਦਰ ਸੀਖ ਰਿਆ,
Teg Bahadur ਸਿਕਰਿਆ
ਓ ਡਰੀ ਨ ਕਿਨੂ ਆਨ।
ਕਰੀ ਨ ਕਿਨਹੂ ਆਨ।
ਓ ਤੇਗ
Teg Bahadur ਕੇ ਚਲਤ ਪਇਓ ਜਗਤ ਕੋ ਸੋਗ, ਪਇਓ ਜਗ ਕੋ ਸੋਗ।
ਪਿਆ ਜਗਤ ਹੈ ਹੈ ਸਭ ਜਗ ਪਿਓ, ਸਭ ਜਗ ਪਿਓ, ਸਭ ਜਗ ਪਿਓ।
ਜੈ ਜੈ ਜੈ।
ਓ ਜੈ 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 ਸੁਰ ਲੋਕ।
ਉਹ ਨਹੀਂ ਮੰਨਣਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ Shri ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣਾਏ ਜੀਓ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭ ਦੁੱਖ ਗਵਾਏ ਜੀਓ। ਚੰਦਨ ਚੰਦਨਾ ਸਰਦ ਰੁੱਤ, ਮੂਲ ਨ ਮਿਟਹੀ ਕਾਮ। ਸੀਤਲ ਥੀਵੈ ਨਾਨਕਾ, ਜਪੰਦੜੋ ਹਰ ਨਾਮ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ, ਕਿਨ ਜਪਿਓ ਗੁਰ ਮੰਤ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾ ਹੋਵੈ। ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਚਟਿਆ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟਿਐ। ਸੱਜਣ ਸੱਚਾ ਪਾਤਸ਼ਾਹ, ਹਿਰ ਸਾਂਦ ਸਾਹੋ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਹੋ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਾ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ। ਸੋਰਠ ਰਾਗ ਅੰਦਰ ਹੈ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ ਛੇ ਸੌ ਸਤਾਈ ਉੱਪਰ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ, ਸਾਡਾ ਗੁਰੂ ਘਰ ਆਇਆ ਗਾਵਿਆ ਸੁਣਿਆ ਸਫਲ ਹੋ ਜਾਏ। ਭੁੱਲਾਂ ਚੁੱਕਾਂ ਦੀ ਖਿਮਾ ਕਰਿਓ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।